ਜਿੱਥੇ ਸਾਰਾ ਦੇਸ਼ ਆਜ਼ਾਦੀ ਦਾ 75ਵਾਂ ਦਿਹਾੜਾ ਮਨਾ ਰਿਹਾ, ਉੱਥੇ ਹੀ ਸੰਯੁਕਤ ਕਿਸਾਨ ਮੋਰਚਾ ਦਿੱਲੀ ਦੇ ਸੱਦੇ ਤੇ ਜ਼ਿਲ੍ਹਾ ਤੇ ਤਹਿਸੀਲ ਪੱਧਰ ਤੇ ਕਿਸਾਨ ਜਥੇਬੰਦੀਆਂ ਦੇ ਵੱਲੋਂ ਕੇਂਦਰ ਤੇ ਪੰਜਾਬ ਸਰਕਾਰ ਦੇ ਖਿਲਾਫ ਰੋਸ ਦੇ ਵਜੋਂ tractor march ਕੱਢਿਆ ਗਿਆ। Kalanaur ਦੇ ਵਿੱਚ ਕੱਢੇ ਗਏ tractor march ਦੇ ਵਿੱਚ ਜਮਹੂਰੀ ਕਿਸਾਨ ਸਭਾ, ਪੰਜਾਬ ਕਿਸਾਨ ਯੂਨੀਅਨ, ਕਿਰਤੀ ਕਿਸਾਨ ਯੂਨੀਅਨ ਦੇ ਨੁਮਾਇੰਦੇ ਪਹੁੰਚੇ ਅਤੇ tractor march ਦੇ ਦੌਰਾਨ 500 ਦੇ ਕਰੀਬ ਟਰੈਕਟਰਾਂ ਦੇ ਨਾਲ ਪਰੇਡ ਕੀਤੀ ਗਈ। ਸੋ ਇਸੇ ਦੌਰਾਨ ਰੋਸ ਮਾਰਚ ਕੱਢਿਆ ਗਿਆ। ਸੋ ਇਸੇ ਦੌਰਾਨ ਕਿਸਾਨਾਂ ਦੇ ਵੱਲੋਂ ਕੀ ਕੁਝ ਕਿਹਾ ਗਿਆ, ਸੋ ਆਓ ਸੁਣ ਲੈਂਦੇ ਹਾਂ ਉਹਨਾਂ ਦੀ ਜ਼ੁਬਾਨੀ।
ਮੇਰਾ ਨਾਮ ਹਰਜੀਤ ਸਿੰਘ ਕਾਹਲੋਂ, ਜ਼ਿਲ੍ਹਾ ਪ੍ਰਧਾਨ ਜਮਹੂਰੀ ਕਿਸਾਨ ਸਭਾ, ਜ਼ਿਲ੍ਹਾ ਗੁਰਦਾਸਪੁਰ। ਅੱਜ ਦਾ ਜਿਹੜਾ ਇਹ ਮਾਰਚ ਆ, ਪਰੇਡ ਆ ਇਹ 26 ਜਨਵਰੀ ਦੀ, ਇਹਦਾ ਫੈਸਲਾ ਸੰਯੁਕਤ ਕਿਸਾਨ ਮੋਰਚਾ ਦਿੱਲੀ ਵੱਲੋਂ ਕੀਤਾ ਗਿਆ। ਇਹ ਪੂਰੇ ਦੇਸ਼ ਦੇ ਜ਼ਿਲ੍ਹਿਆਂ ਤੇ ਤਹਿਸੀਲਾਂ ਦੇ ਵਿੱਚ ਜਿਹੜੇ ਆ ਮਾਰਚ ਹੋ ਰਹੇ ਆ। ਪੰਜਾਬ ਦੇ ਵਿੱਚ ਸਾਰੇ ਥਾਵਾਂ ਤੇ ਜ਼ਿਲ੍ਹਿਆਂ ਦੇ ਉੱਤੇ ਵੀ ਤੇ ਤਹਿਸੀਲਾਂ ਦੇ ਉੱਤੇ ਵੀ ਇਸ ਤਰ੍ਹਾਂ ਦੇ ਜਿਹੜੇ ਆ tractor ਪਰੇਡ ਕੀਤੀ ਜਾ ਰਹੀ ਆ। Tractor ਪਰੇਡ ਦਾ ਮੁੱਖ ਮਕਸਦ ਆ ਕਿ ਸਾਡੀਆਂ ਜਿਹੜੀਆਂ ਦਿੱਲੀ ਮੋਰਚੇ ਤੋਂ ਅਸੀਂ ਵਾਪਸ ਆਏ ਆ, ਉਸ ਵੇਲੇ ਸਾਡੀਆਂ ਬਹੁਤ ਸਾਰੀਆਂ ਮੰਗਾਂ ਜਿਹੜੀਆਂ ਮੋਦੀ ਸਰਕਾਰ ਨੇ ਮੰਨੀਆਂ ਸੀ ਤੇ ਸਾਨੂੰ ਲਾਗੂ ਕਰਨ ਦਾ ਵਾਅਦਾ ਦਿੱਤਾ ਸੀ, ਉਹਨਾਂ ਤੋਂ ਮੁੱਕਰ ਗਈ ਆ। ਉਹਨਾਂ ਮੰਗਾਂ ਨੂੰ, ਉਹਨਾਂ ਫੈਸਲਿਆਂ ਨੂੰ ਲਾਗੂ ਕਰਵਾਉਣ ਲਈ ਅਸੀਂ ਇਹ ਦੁਬਾਰਾ ਜਿਹੜਾ ਆ ਇਹ ਦੂਸਰਾ ਪੜਾਅ ਸੰਘਰਸ਼ ਦਾ ਜਿਹੜਾ ਸ਼ੁਰੂ ਕੀਤਾ। ਉਸ ਵੇਲੇ ਮੋਰਚਾ ਅਸੀਂ ਖਤਮ ਨਹੀਂ ਸੀ ਕੀਤਾ, ਲੇਕਿਨ ਉਹ ਮੋਰਚਾ ਜਿਹੜਾ ਸੀਗਾ ਉਹ ਮੁਲਤਵੀ ਕੀਤਾ ਸੀ। ਅਸੀਂ 2 ਸਾਲ ਉਹਨਾਂ ਨੂੰ ਉਡੀਕਿਆ। ਇਹ ਉਡੀਕਣ ਤੋਂ ਬਾਅਦ ਇਹ ਦੁਬਾਰਾ ਜਿਹੜਾ ਦੂਸਰਾ ਪੜਾਅ ਮੋਰਚੇ ਦਾ ਸ਼ੁਰੂ ਕੀਤਾ। ਇਹ ਦੂਸਰੇ ਪੜਾਅ ਤੋਂ ਇਲਾਵਾ 28 ਤਰੀਕ ਨੂੰ ਜਿਹੜੀ ਅੱਗੇ ਸਾਡੀ ਮੀਟਿੰਗ ਹੋਣੀ ਆ, ਜੋ ਪ੍ਰੋਗਰਾਮ ਹੋਏਗਾ ਉਹਦੇ ਮੁਤਾਬਕ ਚੱਲੇਗਾ। ਅੱਜ ਸਾਡੀ ਤੁਸੀਂ ਦੇਖ ਸਕਦੇ ਹੋ ਸੈਂਕੜੇ ਦੀ ਗਿਣਤੀ ਦੇ Kalanaur ਤਹਿਸੀਲ ਦੇ ਜਿਹੜੇ ਆ tractor ਆ ਇਕੱਠੇ। ਇਸੇ ਤਰ੍ਹਾਂ ਸਾਡੇ ਡੇਰਾ ਬਾਬਾ ਨਾਨਕ, ਫਤਿਹਗੜ੍ਹ ਚੂੜੀਆਂ, ਗੁਰਦਾਸਪੁਰ, ਸਾਰੀਆਂ ਤਹਿਸੀਲਾਂ ਤੇ ਹੈੱਡਕੁਆਟਰਾਂ ਸਾਡੇ ਇਹ
ਹੈੱਡਕੁਆਟਰ ਕੱਢਿਆ ਜਾ ਰਿਹਾ ਜਾਂ ਪੂਰੇ ਪੰਜਾਬ 'ਚ?
ਇਹ ਪੂਰੇ ਦੇਸ਼ ਦੇ ਵਿੱਚ, ਪੂਰੇ ਦੇਸ਼ ਦੇ 500 ਜ਼ਿਲ੍ਹੇ ਜਿਹੜੇ ਆ ਉਹਨਾਂ ਦੇ ਹੈੱਡਕੁਆਟਰਾਂ ਤੇ, ਪੰਜਾਬ ਵਿੱਚ ਸਾਰੀਆਂ ਤਹਿਸੀਲਾਂ ਤੇ ਜ਼ਿਲ੍ਹੇ ਹੈੱਡਕੁਆਟਰ ਤੇ, ਤਾਂ ਕਿ ਜਿਹੜਾ ਮੋਦੀ ਸਰਕਾਰ ਨੂੰ ਤੇ ਜਿਹੜੀ ਪੰਜਾਬ ਦੀ ਜਿਹੜੀ ਆ ਭਗਵੰਤ ਮਾਨ ਸਰਕਾਰ, ਇਹਦੇ ਨਾਲ ਜਿਹੜੇ ਸਾਡੇ ਸੰਬੰਧਿਤ ਮਸਲੇ ਆ ਉਹਨਾਂ ਨੂੰ ਜਿਹੜਾ ਆ ਇਹ ਸਾਡੀ ਚੇਤਾਵਨੀ ਆ, ਇਹ ਚੇਤਾਵਨੀ ਵੱਲੋਂ ਕਰ ਰਹੇ ਆ, ਤਾਂ ਕਿ ਜਿਹੜੇ ਸਾਨੂੰ ਇਹ ਕਹਿ ਰਹੇ ਆ ਵੀ ਇਹ ਸੜਕਾਂ ਰੋਕਦੇ ਆ, ਫਲਾਣ ਕਰਦੇ, ਢੀਂਗ ਕਰਦੇ ਆ, ਅਸੀਂ ਕੋਈ ਸੜਕਾਂ ਨਹੀਂ ਰੋਕਦੇ। ਬਿਲਕੁਲ ਸ਼ਾਂਤੀਪੂਰਵਕ ਸਾਡਾ ਸੰਘਰਸ਼ ਆ। ਸਾਨੂੰ ਇਹ ਮਜਬੂਰ ਨਾ ਕਰੇ, ਨਹੀਂ ਤੇ ਇਸ ਤੋਂ ਵੱਡੇ ਐਕਸ਼ਨ ਜਿਹੜੇ ਉਹ ਅਸੀਂ ਕਰਾਂਗੇ।
ਅੱਜ ਕਿੰਨੀਆਂ ਜਥੇਬੰਦੀਆਂ ਕੋਲ ਨਾਲ ਤੁਹਾਡੇ ਨਾਲ?
ਇਹ ਸਾਰੇ ਸੰਯੁਕਤ ਮੋਰਚਾ, ਸਾਡੇ ਸੰਯੁਕਤ ਮੋਰਚੇ ਨੇ ਸਾਡੇ ਇਸ ਏਰੀਏ ਦੇ ਵਿੱਚ ਜਿਹੜੀਆਂ ਜਥੇਬੰਦੀਆਂ ਨੇ ਸਾਰੀਆਂ ਹੀ ਇਹਦੇ ਵਿੱਚ ਸ਼ਾਮਲ ਨੇ। ਮੁੱਖ ਰੂਪ ਦੇ ਵਿੱਚ ਅਸੀਂ ਸਾਰੀਆਂ ਇੱਥੇ ਜਮਹੂਰੀ ਕਿਸਾਨ ਸਭਾ, ਪੰਜਾਬ ਕਿਸਾਨ ਸਭਾ, ਪੰਜਾਬ ਕਿਸਾਨ ਯੂਨੀਅਨ ਅਤੇ ਕਿਰਤੀ ਕਿਸਾਨ ਯੂਨੀਅਨ, ਇਹ ਮੁੱਖ ਰੂਪ ਦੇ ਵਿੱਚ ਇੱਥੇ ਨੇ।
ਕਿਸਾਨ ਯੂਨੀਅਨ,
ਹੋਰ ਵੀ ਜਿਹੜੀ ਕੋਈ ਜਥੇਬੰਦੀਆਂ ਸਾਡੇ ਵਿੱਚ ਸ਼ਾਮਲ ਨੇ, ਸਾਰੀਆਂ ਇੱਥੇ ਆਈਆਂ ਨੇ।
ਲਗਭਗ ਕਿੰਨੇ ਕੁ tractor ਨੇ ਜੀ?
ਆਹ ਤੁਸੀਂ ਦੇਖ ਸਕਦੇ ਹੋ, ਮੈਂ ਗਿਣਤੀ ਸਾਡੀ ਗਿਣਤੀ ਤੋਂ ਬਾਹਰ ਹੀ ਹੋ ਗਈ ਗੱਲ।
ਅਸੀਂ 150-200 tractor ਦੀ ਤਵੱਕੋ ਕਰਦੇ ਸੀ, ਪਰ ਇਹ 400-500 ਦੇ ਲਾਗੇ tractor ਆ। ਤੁਸੀਂ ਦੇਖ ਹੀ ਸਕਦੇ ਹੋ, ਸਾਡੀ ਗਿਣਤੀ ਨਹੀਂ ਸਾਡੇ ਕੋਲ ਹੋਈ, ਸਾਡੇ ਝੰਡੇ ਮੁੱਕ ਗਏ ਅਸੀਂ ਜਿਹੜੇ ਲਿਆਂਦੇ ਸੀਗੇ। ਇਸ ਕਰਕੇ ਬੜਾ ਉਤਸ਼ਾਹ ਲੋਕਾਂ ਦੇ ਵਿੱਚ।
ਤੇ ਇਹ tractor march ਕਿੱਥੋਂ ਕਿੱਥੋਂ ਜਾ ਕੇ ਕਿੰਨੇ ਹੋਏਗਾ ਜੀ?
ਇਹ ਇੱਥੋਂ ਹੀ ਬਾਬਾ ਕਾਰਜੀ ਸਟੇਡੀਅਮ 'ਚ ਆਪਾਂ ਖੜੇ ਆ, ਇੱਥੋਂ ਚੱਲੇਗਾ ਤੇ ਟੀ ਪੁਆਇੰਟ ਤੋਂ ਚਾਰ ਚੁਫੇਰੇ kalanaur ਦੇ ਹੁੰਦਾ ਹੋਇਆ ਇਹ ਇੱਥੇ ਆ ਕੇ ਜਿਹੜਾ ਇਹ ਸਮਾਪਤੀ ਉਹਦੀ ਹੋਏਗੀ।
ਦਾਣੇ ਪਏ ਨੇ, ਉਹ ਗਾਂਹ ਚੌਲ ਨਹੀਂ ਚੁੱਕਦੇ ਤੇ ਐਰਕਾ ਚੌਲ ਨਾ ਚੁੱਕਦੇ, ਅੱਗੋਂ ਸਾਡਾ ਝੋਨਾ ਕਿਸ ਤਰ੍ਹਾਂ ਚੁੱਕਿਆ
ਜੇ ਵੇਖਿਆ ਜਾਵੇ ਤਾਂ ਕੇਂਦਰ ਸਰਕਾਰ ਦਾ ਅਜੇ ਤੱਕ ਕੋਈ ਕਿਸਾਨੀ ਸੰਘਰਸ਼ ਦਾ ਨਹੀਂ ਹੋਇਆ ਅਸਰ, ਕੀ ਕਹੋਗੇ?
ਮੈਂ ਤਾਂ ਇਹ ਗੱਲ ਕਹਿੰਦਾ ਕਿ ਜਿਸ ਤਰ੍ਹਾਂ ਅੱਗੇ ਅਸੀਂ ਮੋਦੀ ਨੂੰ ਮਨਾਇਆ ਸੀ, ਉਸੇ ਤਰ੍ਹਾਂ ਹੀ ਫੇਰ ਅਸੀਂ ਮੋਦੀ ਨੂੰ ਮਨਾਵਾਂਗੇ। ਜੇ ਇੱਥੇ ਮੰਨ ਗਿਆ ਤੇ ਠੀਕ ਹੈ, ਜੇ ਦਿੱਲੀ ਜਾਣਾ ਪਏਗਾ ਤਾਂ ਅਸੀਂ ਦਿੱਲੀ ਵੱਲ ਵੀ ਜਾਵਾਂਗੇ।
ਤੁਹਾਨੂੰ ਲੱਗਦਾ ਵੀ ਦੁਬਾਰਾ ਦਿੱਲੀ ਫਿਰ ਇਹਦਾ ਕਿਸਾਨ ਦਾ ਇਕੱਠ ਹੋ ਜਾਏਗਾ ਜੀ?
ਹਾਂ ਜੀ, ਦੁਬਾਰਾ ਇਹ ਤੋਂ ਵੱਧ ਹੋਏਗਾ, ਅੱਗੇ ਨਾਲੋਂ ਵੱਧ ਹੋਏਗਾ, ਕਿਉਂਕਿ ਗਾਂਹ ਗਾਂਹ ਜਿਹੜੀ ਕਿਸਾਨੀ ਹੈ ਉਹ ਬਹੁਤ ਜ਼ਿਆਦਾ ਤੰਗੀ ਜਾ ਰਹੀ ਹੈ। ਇਹ ਵੇਖੋ, ਜਿਹੜੇ ਮਿਨਿਸਟਰ ਨੇ ਉਹਨਾਂ ਦੇ ਘਰਾਂ ਦੇ ਵਿੱਚ ਵੇਖੋ ਕਿ ਨੌਕਰ ਨੇ ਤੇ ਅਸੀਂ ਆਪ ਨੌਕਰ ਬਣੇ ਆ। ਜਿਹੜਾ 5-4 ਕਿੱਲੇ ਵਾਲਾ ਉਹ ਆਪਣਾ ਇਲਾਜ ਨਹੀਂ ਕਰਾ ਰਿਹਾ, ਆਪਣਾ ਧੀ ਪੁੱਤਰ ਚੰਗੇ ਸਕੂਲੇ ਨਹੀਂ ਪੜ੍ਹਾ ਰਿਹਾ, ਤੇ ਫਿਰ ਇਹ ਦੱਸੋ ਇਹ ਤੋਂ ਮਾੜਾ ਹੋਰ ਹਾਲਾਤ ਕੀ ਹੋਣੇ?
ਇਹ ਗੱਲ ਕਹਿਣਾ ਚਾਹੁੰਦੇ ਹਾਂ ਕਿ ਕਿਸਾਨੀ ਸੰਘਰਸ਼ ਨੇ ਇੱਕ ਬੜੀ ਵਧੀਆ ਮਿਸਾਲ ਪੈਦਾ ਕਾਇਮ ਕੀਤੀ ਸੀ ਤੇ ਸਾਰੀ ਦੁਨੀਆ ਦੇ ਵਿੱਚ ਉਹ ਮੋਦੀ ਜਿਹੜੇ ਕਾਨੂੰਨ ਲਾਗੂ, ਕਾਲੇ ਕਾਨੂੰਨ ਲਾਗੂ ਕੀਤੇ ਸਨ ਕਿਸਾਨ ਵਿਰੋਧੀ, ਉਹਨਾਂ ਨੂੰ ਝੁਕਾਇਆ ਸੀ, ਉਹਨੇ ਵਾਪਸ ਲਏ। ਉਦੋਂ ਲਿਖਤੀ ਤੌਰ ਤੇ ਸਾਡੇ ਨਾਲ ਸਾਰੇ ਕਿਸਾਨ ਆਗੂਆਂ ਨਾਲ ਸਮਝੌਤਾ ਕੀਤਾ ਸੀ ਕਿ ਅਸੀਂ ਲਖੀਮਪੁਰ ਖੀਰੀ ਦੇ ਜਿਹੜਾ ਉਹ ਕਿਸਾਨਾਂ ਦੇ ਜਿਹੜੇ ਝੂਠੇ ਪਰਚੇ ਬਣਾਏ ਨੇ ਉਹ ਰੱਦ ਕੀਤੇ ਜਾਣਗੇ, ਹਰ ਇੱਕ ਫਸਲਾਂ ਤੇ, ਸਾਰੀਆਂ ਫਸਲਾਂ ਤੇ MSP ਲਾਗੂ ਕੀਤੀ ਜਾਵੇਗੀ। ਅਜੇ ਮਿਸ਼ਰਾ ਟੈਨੀ ਜਿਹੜਾ ਰਾਜ ਗ੍ਰਹਿ ਮੰਤਰੀ ਹੈ, ਉਹਨੂੰ ਜਿਹੜਾ ਨਾ ਉਹ ਜਿਹੜਾ ਉਹਨੂੰ ਮੰਤਰੀ ਮੰਡਲ ਚੋਂ ਬਰਖਾਸਤ ਕੀਤਾ ਜਾਵੇਗਾ। ਪਰ ਸਾਡਾ 50 ਕਿਲੋਮੀਟਰ ਦਾ ਜਿਹੜਾ ਏਰੀਆ BSF ਦੇ ਅੰਡਰ ਕੀਤਾ ਵਾ ਪੰਜਾਬ ਦਾ, ਇਹ ਬੜਾ ਵੱਡਾ ਧੱਕਾ ਵਾ। ਸਾਡੇ ਪਾਣੀ ਜਿਹੜੇ ਨੇ ਉਹ ਖਰਾਬ ਕਰ ਦਿੱਤੇ ਨੇ, ਡੂੰਘੇ ਕਰ ਦਿੱਤੇ ਨੇ। ਕੋਈ ਜਿਹੜਾ ਨਾ ਸਾਡਾ ਜਿਹੜਾ ਪੰਜਾਬ ਹਰ ਇੱਕ ਜਿਹੜੀ ਪ੍ਰਾਈਵੇਟਾਈਜੇਸ਼ਨ ਹੈ ਉਹਨੂੰ ਜਿਹੜਾ ਸਰਕਾਰੀ ਜ਼ਮੀਨਾਂ ਜਾਇਦਾਦਾਂ ਜਿਹੜੀਆਂ ਨੇ ਵੇਚੀਆਂ ਜਾ ਰਹੀਆਂ, ਰੇਲਵੇ ਵੇਚੀ ਜਾ ਰਹੀ ਹੈ। ਭਾਖੜਾ ਬਿਆਸ ਮੈਨੇਜਮੈਂਟ ਬੋਰਡ ਜਿਹੜਾ ਉਹ 'ਤੇ ਸੈਂਟਰ ਸਰਕਾਰ ਦਾ ਕਬਜ਼ਾ ਵਾ। ਚੰਡੀਗੜ੍ਹ ਜਿਹੜਾ ਉਹ ਪੰਜਾਬ ਨੂੰ ਜਿਹੜਾ ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਬਣਾਇਆ ਗਿਆ, ਉਸ ਰਾਜਧਾਨੀ ਨੂੰ ਜਿਹੜਾ ਉਹ ਅੱਜ ਸੈਂਟਰ ਸਰਕਾਰ ਆਪਣੇ ਅਧੀਨ ਲੈਣਾ ਚਾਹੁੰਦੀ ਹੈ। ਇਸ ਕਰਕੇ ਜਿਹੜਾ ਵੀ ਅਸੀਂ ਚਾਹੁੰਦੇ ਹਾਂ ਕਿ ਹਰ ਇੱਕ ਕਿਸਾਨ ਦੀ ਪਰਿਵਾਰ ਦੀ, ਉਹਦੀ ਘਰ ਦੀ, ਉਹਦੀ ਆਪਣੀ ਜਿਹੜੀ ਆ 10,000 ਰੁਪਇਆ ਘੱਟੋ ਘੱਟ ਜਿਹੜੀ ਆ ਉਹ ਪੈਨਸ਼ਨ ਹੋਣੀ ਚਾਹੀਦੀ ਹੈ।